ਲਾਇਨਜ਼ ਕਲੱਬ ਕੋਟਕਪੂਰਾ ਰਾਇਲ ਵਲੋਂ ਅੱਜ ਟੀਚਰ ਡੇ ਮੌਕੇ ਪੰਜ ਸਾਡੇ ਇਲਾਕੇ ਦੇ ਨਾਮਵਰ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ। ਕਲੱਬ ਦਾ ਕਹਿਣਾ ਹੈ ਕਿ ਪਹਿਲਾਂ ਉਹਨਾਂ ਸਾਰੇ ਅਧਿਆਪਕਾਂ ਦੀ ਪੂਰੀ ਪੜਤਾਲ ਕਰਨ ਤੋਂ ਬਾਅਦ ਹੀ ਜਿਹੜੇ ਯੋਗ ਅਧਿਆਪਕ ਸੀ, ਡਾਕਟਰ ਦਵਿੰਦਰ ਸੈਫੀ ਜੀ, ਮਾਸਟਰ ਜਸਵਿੰਦਰ ਸਿੰਘ ਸਿੱਧੂ ਜੀ, ਮੈਡਮ ਪਰਮਜੀਤ ਕੌਰ ਸਰਾਂ ਜੀ, ਮੈਡਮ ਪੂਨਮ ਮਨਚੰਦਾ ਜੀ ਤੇ ਮਾਸਟਰ ਤਰਸੇਮ ਮੋਂਗਾ ਜੀ। ਇਹਨਾਂ ਪੰਜਾਂ ਦੀਆਂ ਵਿੱਦਿਅਕ ਪ੍ਰਾਪਤੀਆਂ ਦੇ ਨਾਲ-ਨਾਲ ਹੋਰ ਜਿਹੜੇ ਸਮਾਜ ਸੇਵਾ ਦੇ ਖੇਤਰ ਜਾਂ ਹੋਰ ਖੇਤਰਾਂ 'ਚ ਇਹਨਾਂ ਵੱਲੋਂ ਯੋਗਦਾਨ ਪਾਇਆ ਜਾ ਰਿਹਾ ਹੈ, ਉਹਨਾਂ ਬਾਰੇ ਲਾਇਨਜ਼ ਕਲੱਬ ਕੋਟਕਪੂਰਾ ਰਾਇਲ ਨੇ ਬੜੇ ਵਿਸਥਾਰ ਨਾਲ ਦੱਸਿਆ। ਇਹਨਾਂ ਦਾ ਸਨਮਾਨ ਕਰਕੇ ਉਹਨਾਂ ਨੇ ਖੁਸ਼ੀ ਪ੍ਰਾਪਤ ਕੀਤੀ। ਮੈਨੂੰ ਵੀ ਬਹੁਤ ਖੁਸ਼ੀ ਹੋਈ ਕਿਉਂਕਿ ਇਹਨਾਂ ਪੰਜਾਂ ਅਧਿਆਪਕਾਂ ਦਾ ਵਿੱਦਿਅਕ ਖੇਤਰ ਦੇ ਨਾਲ-ਨਾਲ ਹੋਰ ਖੇਤਰਾਂ 'ਚ ਵਡਮੁੱਲਾ ਯੋਗਦਾਨ ਹੈ। ਉੱਘੇ ਚਿੰਤਕ, ਸ਼ਾਇਰ ਤੇ ਸਾਹਿਤਕਾਰ ਡਾਕਟਰ ਦਵਿੰਦਰ ਸੈਫੀ ਜੀ ਕੋਲ ਚੱਲਦੇ ਆਂ, ਉਹਨਾਂ ਨੂੰ ਪੁੱਛਦੇ ਆਂ, ਅੱਜ ਤੁਸੀਂ ਸਨਮਾਨਿਤ ਹੋਣ ਤੋਂ ਬਾਅਦ ਕੀ ਮਹਿਸੂਸ ਕਰ ਰਹੇ ਹੋ?
ਮਹਿੰਦੀਰੱਤਾ ਸਾਹਿਬ, ਲਾਇਨਜ਼ ਕਲੱਬ ਕੋਟਕਪੂਰਾ ਦਾ ਬਹੁਤ ਸ਼ੁਕਰਾਨਾ। ਮੈਂ ਇੰਨਾ ਹੀ ਸੋਚਦਾ ਜੀ ਕਿ ਹਰ ਬੰਦੇ ਨੂੰ ਕੁਦਰਤ ਵੱਲੋਂ ਸੇਵਾ ਮਿਲੀ ਹੈ, ਉਸ ਸੇਵਾ ਦੇ ਦੌਰਾਨ ਉਸ ਨੂੰ ਕੋਈ ਵਿਸ਼ੇਸ਼ ਮਾਣ ਨਹੀਂ ਮਹਿਸੂਸ ਕਰਨਾ ਚਾਹੀਦਾ, ਉਹਨੂੰ ਬਸ ਆਪਣੀ ਸੇਵਾ ਸਮਝ ਕੇ ਕੰਮ ਕਰਨਾ ਚਾਹੀਦਾ ਕਿਰਤ ਨਾਲ। ਮੈਂ ਸਮਝਦਾ ਕਿ ਇੱਕ ਜੁੱਤੀ ਬਣਾਉਣ ਵਾਲਾ ਵੀ ਉਨਾ ਹੀ ਸਨਮਾਨਿਤ ਹੈ, ਉਨਾ ਹੀ ਆਪਣਾ ਕਰਮਸ਼ੀਲ ਹੈ, ਕਿਸਾਨ ਵੀ ਉਨਾ ਹੀ ਕਰਮਸ਼ੀਲ ਹੈ, ਉਹ ਵੀ ਉਨਾ ਹੀ ਵੱਡਾ ਹੈ ਜਿੰਨਾ। ਇਸੇ ਤਰ੍ਹਾਂ ਅਧਿਆਪਕ ਨੂੰ ਜੇ ਸੇਵਾ ਮਿਲੀ ਹੈ ਸਮਾਜ ਵੱਲੋਂ, ਤਾਂ ਉਹ ਆਪਣਾ ਸੇਵਾ ਕਰਕੇ ਜਾਂ ਜੋ ਉਹਦੇ ਫਰਜ਼ ਨੇ ਉਹ ਪੂਰੇ ਕਰਕੇ ਉਹਨੂੰ ਕੋਈ ਵੱਖਰੇ ਤੌਰ ਤੇ ਮਹਿਸੂਸ ਨਹੀਂ ਕਰਨਾ ਚਾਹੀਦਾ। ਉਹਨੂੰ ਇਹ ਸਮਝਣਾ ਚਾਹੀਦਾ ਕਿ ਮੇਰਾ ਫਰਜ਼ ਹੈ, ਮੈਂ ਪੂਰਾ ਕਰ ਰਿਹਾ, ਬਸ।
ਮੈਂ ਸਭ ਤੋਂ ਪਹਿਲਾਂ ਲਾਇਨਜ਼ ਕਲੱਬ ਕੋਟਕਪੂਰਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਅੱਜ ਸਾਨੂੰ ਇਸ ਯੋਗ ਸਮਝਿਆ ਤੇ ਅੱਜ ਸਾਡਾ ਸਨਮਾਨ ਕੀਤਾ। ਮੈਂ ਪੰਜਗਰਾਈਂ ਗਰਲਜ਼ ਸਕੂਲ ਵਿਖੇ ਇਸ ਟਾਈਮ ਆਪਣੀ ਜੌਬ ਆ ਜਿਹੜੀ ਉਹ ਕਰ ਰਿਹਾ ਤੇ ਅਸੀਂ ਮਾਣ ਕਰਦੇ ਹਾਂ ਕਿ ਸਾਡੇ ਕੋਲ ਸ਼੍ਰੀ ਖਰੈਤੀ ਲਾਲ ਜੀ ਸ਼ਰਮਾ ਵਰਗੇ ਸਟੇਟ ਅਵਾਰਡੀ ਅਧਿਆਪਕ ਸੀ, ਜਿਨ੍ਹਾਂ ਨੇ ਸਾਨੂੰ ਲਗਨ ਲਾਈ ਵਧੀਆ ਕੰਮ ਕਰਨ ਦੀ। ਉਹਨਾਂ ਨੇ ਸਕੂਲ ਨੂੰ ਜਿਹੜੀਆਂ ਲੀਹਾਂ ਤੇ ਤੋਰਿਆ ਤੇ ਅਸੀਂ ਵੀ ਉਹਨਾਂ ਦੇ ਮਗਰ ਮਗਰ ਉਹਨਾਂ ਲੀਹਾਂ ਤੇ ਚੱਲ ਕੇ ਸਕੂਲ ਨੂੰ ਸੋਹਣਾ ਬਣਾ ਰਹੇ ਹਾਂ। ਬਾਕੀ ਸਾਨੂੰ ਇਹ ਵੀ ਮਾਣ ਹੈ ਕਿ ਸਾਡੇ ਕੋਲ ਬਹੁਤ ਵਧੀਆ ਪ੍ਰਿੰਸੀਪਲ ਹੁਣ ਤੱਕ ਰਹੇ ਨੇ ਤੇ ਜਿਨ੍ਹਾਂ ਨੇ ਸਾਨੂੰ ਹਮੇਸ਼ਾ ਹੀ ਚੰਗੇ ਕੰਮ ਕਰਨ ਲਈ ਪ੍ਰੇਰਿਆ ਹੈ ਤੇ ਅਸੀਂ ਉਮੀਦ ਹੈ ਅੱਗੇ ਵੀ ਇਸੇ ਤਰ੍ਹਾਂ ਹੀ ਕੰਮ ਕਰਦੇ ਰਵਾਂਗੇ ਜੀ। ਧੰਨਵਾਦ ਸਰ।
ਇੱਕ ਔਰਤ ਹੋਣ ਦੇ ਨਾਤੇ ਮੈਂ ਆਪਣੀਆਂ ਬੇਟੀਆਂ ਨੂੰ, ਆਪਣੀਆਂ ਭੈਣਾਂ ਨੂੰ ਇਹ ਵੀ ਨਾਲ ਸੁਨੇਹਾ ਦੇਣਾ ਚਾਹਾਂਗੀ ਕਿ ਜਿੰਨਾ ਦੇਰ ਤੁਸੀਂ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨਹੀਂ ਨਿਭਾਉਂਦੀਆਂ, ਤੁਸੀਂ ਕਿਸੇ ਵੀ ਖੇਤਰ ਵਿੱਚ ਕਾਮਯਾਬ ਨਹੀਂ ਹੋ ਸਕਦੀਆਂ। ਸਭ ਤੋਂ ਪਹਿਲਾਂ ਤਾਂ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਓ, ਉਸ ਤੋਂ ਅੱਗੇ ਤੁਹਾਨੂੰ ਜਿਹੜਾ ਪਰਮਾਤਮਾ ਨੇ ਕਿੱਤਾ ਬਖਸ਼ਿਆ ਹੋਇਆ ਹੈ, ਜੋ ਉਹਦੇ ਪ੍ਰਤੀ ਫਰਜ਼ ਹੈ, ਉਹਨਾਂ ਨੂੰ ਤਨਦੇਹੀ ਨਾਲ ਨਿਭਾਉਣਾ ਚਾਹੀਦਾ। ਜੇ ਮੈਂ ਸਾਹਿਤ ਵਿੱਚ ਕੁਝ ਕਰ ਰਹੀ ਹਾਂ ਪਰ ਮੈਂ ਆਪਣੇ ਵਿਦਿਆਰਥੀਆਂ ਨੂੰ ਕੁਝ ਨਹੀਂ ਦੇ ਰਹੀ, ਤਾਂ ਮੇਰਾ ਕਿੱਤਾ ਉਹ ਬਿਲਕੁਲ ਵੀ ਸਫਲ ਨਹੀਂ ਹੋਵੇਗਾ ਜੀ।
ਬਿਲਕੁਲ।
ਪਹਿਲਾਂ ਮੈਂ ਲਾਇਨਜ਼ ਕਲੱਬ ਕੋਟਕਪੂਰਾ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਮੈਂ ਸਰ ਦੋ ਗੱਲਾਂ ਹੀ ਜਾਣਦੀ ਹਾਂ। ਪਹਿਲੀ ਚੀਜ਼, ਜੇ ਐਜ਼ ਏ ਟੀਚਰ ਜੇ ਆਪਾਂ ਹਰੇਕ ਬੱਚੇ ਨੂੰ ਆਪਣਾ ਬੱਚਾ ਮੰਨ ਕੇ ਪੜ੍ਹਾਈਏ ਕਿ ਇਹ ਮੇਰਾ ਬੱਚਾ ਹੈ, ਤਾਂ ਤੁਸੀਂ ਆਪਣੀ ਡਿਊਟੀ ਪੂਰੀ ਕਰ ਲਈ। ਦੂਸਰੀ ਚੀਜ਼, ਜੇ ਤੁਸੀਂ ਆਪਣੇ ਪਿੰਡ ਨੂੰ, ਆਪਣੇ ਸੀਨੀਅਰ ਟੀਚਰਸ ਨੂੰ, ਆਪਣੀ ਫੈਮਿਲੀ ਤੇ ਆਪਣੇ ਸਟਾਫ ਮੈਂਬਰਸ ਨੂੰ, ਆਪਣੇ ਪ੍ਰਿੰਸੀਪਲ ਨੂੰ ਨਾਲ ਲੈ ਕੇ ਚੱਲੋ, ਤਾਂ ਤੁਹਾਡਾ ਇਹ ਕੰਮ ਹੋਰ ਵੀ ਸੁਖਾਲਾ ਹੋ ਜਾਂਦਾ ਹੈ। Thank you.
ਹਾਂਜੀ।
ਲਾਇਨਜ਼ ਕਲੱਬ ਕੋਟਕਪੂਰਾ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਇਹ ਮਾਣ ਬਖਸ਼ਿਆ ਤੇ ਮਾਣ ਹੈ ਮੈਨੂੰ ਆਪਣੇ ਮਾਪਿਆਂ ਤੇ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਤੇ ਸਿਰਫ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਾਉਣ ਦਾ ਮਾਣ ਮਿਲਿਆ ਤੇ ਇਸ ਨੂੰ ਆਪਣੀ ਰੂਟੀਨ ਦੀ ਡਿਊਟੀ ਸਮਝਦੇ ਹੋਏ ਤੇ ਇਵੇਂ ਹੀ ਮਿਹਨਤ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦਾ ਰਹਾਂਗਾ। ਧੰਨਵਾਦ ਜੀ।
ਜੀਤ ਸਿੰਘ ਘੁਲਿਆਣੀ ਜੀ ਦਾ। ਲਾਇਨ ਕਲੱਬ ਕੋਟਕਪੂਰਾ ਰਾਇਲ ਵੱਲੋਂ ਬੇਸ਼ੱਕ ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ ਜਾਂ ਮਨੁੱਖਤਾ ਦੀ ਭਲਾਈ ਵਾਲੇ ਕਾਰਜਾਂ 'ਚ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ। ਸਮਾਜ ਸੇਵਾ ਦੇ ਨਾਲ ਨਾਲ ਧਾਰਮਿਕ ਖੇਤਰ, ਵਾਤਾਵਰਣ ਦਾ ਖੇਤਰ, ਖੇਡਾਂ ਦਾ ਖੇਤਰ, ਸੱਭਿਆਚਾਰ ਦਾ ਖੇਤਰ, ਹਰ ਖੇਤਰ 'ਚ ਹੀ ਯੋਗਦਾਨ ਹੈ ਲਾਇਨ ਕਲੱਬ ਕੋਟਕਪੂਰਾ ਰਾਇਲ ਦਾ। ਪ੍ਰਧਾਨ ਵੀਰ ਇੰਦਰਪਾਲ ਸ਼ਰਮਾ ਜੀ ਤੇ ਹੋਰ ਸਾਰੀ ਜਿਹੜੀ ਟੀਮ ਹੈ, ਇਹਨਾਂ ਨੂੰ ਮੈਂ ਇਸ ਗੱਲੋਂ ਵਧਾਈ ਦਿੰਦਾ ਕਿ ਇਹਨਾਂ ਨੇ ਕੋਵਿਡ-19 ਦੌਰਾਨ ਵੀ ਵਡਮੁੱਲੀਆਂ ਸੇਵਾਵਾਂ ਨਿਭਾਈਆਂ ਪ੍ਰਸ਼ਾਸਨ ਦੇ ਤਾਲਮੇਲ ਨਾਲ। ਅੱਜ ਜਿਹੜੇ ਪੰਜ ਮੇਰੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਦਾ ਸਨਮਾਨ ਕਰਨ ਜਾ ਰਹੀ ਹੈ ਕਲੱਬ, ਇਹਨਾਂ ਦੀ ਵੀ ਛਾਨਣੀ ਬੜੀ ਬਰੀਕ ਹੈ। ਇਹਨਾਂ ਨੇ ਕਿਹਾ ਕਿ ਸਾਨੂੰ ਅਧਿਆਪਕ ਤਾਂ ਜ਼ਰੂਰ ਧਿਆਨ ਦੇ ਵਿੱਚ ਕਰਾਓ, ਪਰ ਅਸੀਂ ਛਾਣਬੀਣ ਪੂਰੀ ਕਰਾਂਗੇ। ਰਾਇਲ ਦਾ, ਜਿਨ੍ਹਾਂ ਨੇ ਆਪਣੀ ਬਰੀਕ ਛਾਨਣੀ ਦੇ ਵਿੱਚੋਂ ਬਹੁਤ ਵਧੀਆ ਤੇ ਯੋਗ ਅਧਿਆਪਕਾਂ ਦੀ ਚੋਣ ਕੀਤੀ। ਧੰਨਵਾਦ।
ਕੋਟਕਪੂਰਾ ਰਾਇਲ ਪਿਛਲੇ 19 ਸਾਲ ਤੋਂ ਉਹਨਾਂ ਟੀਚਰਾਂ ਦਾ ਮਾਣ ਸਨਮਾਨ ਕਰਦੀ ਹੈ ਜਿਨ੍ਹਾਂ ਦਾ ਆਪਦੇ ਖਿੱਤੇ 'ਚ ਸਕੂਲ ਪ੍ਰਤੀ, ਬੱਚਿਆਂ ਪ੍ਰਤੀ ਵਧੀਆ ਤੋਂ ਵਧੀਆ ਯੋਗਦਾਨ ਹੋਵੇ। ਉਸ ਕਰਕੇ ਅਸੀਂ ਪਹਿਲਾਂ ਨਾਂ ਲੈਂਦੇ ਹਾਂ, ਅਸੀਂ ਨਾਂ ਵੀ ਪਾਸੇ ਤੋਂ ਲੈਂਦੇ ਹਾਂ। ਜਦੋਂ ਸਾਡੇ ਕੋਲ ਨਾਂ ਆ ਜਾਂਦੇ ਆ, ਫਿਰ ਅਸੀਂ ਚਾਰ ਪੰਜ ਟੀਚਰਾਂ ਤੋਂ ਹੋਰਾਂ ਤੋਂ ਪੁੱਛਦੇ ਹਾਂ ਵੀ ਇਹ ਟੀਚਰ ਕਿੱਦਾਂ ਦਾ ਹੈਗਾ। ਅਗਰ ਦੋ ਦੋ ਟੀਚਰ ਕਹਿ ਦੇਣ ਨਹੀਂ, ਦੋ ਕਹਿ ਦੇਣ ਹਾਂ ਯੈਸ, ਫਿਰ ਅਸੀਂ ਉਹਨੂੰ ਸਨਮਾਨਿਤ ਨਹੀਂ ਕਰਦੇ। ਸੁਨੀਲ ਛਾਬੜਾ ਜੀ, ਇਹਨਾਂ ਨੇ ਵੀ ਇੱਕ ਦੋ ਟੀਚਰ ਦੀ ਸਿਫਾਰਿਸ਼ ਕੀਤੀ ਸੀਗੀ, ਲੇਕਿਨ ਅਸੀਂ ਕਿਹਾ ਨਹੀਂ, ਜੋ ਮੀਟਿੰਗ 'ਚ ਜੋ ਪਾਸ ਹੋ ਜਾਏਗਾ ਉਹਨੂੰ ਪਾਸ ਕੀਤਾ ਸੀ।